ਆ ਸਾਡੇ ਭਾਈਚਾਰੇ ਨੂੰ ਵੀ ਐਸੇ ਢੰਗ ਨਾਲ ਉਹ ਸਮਝਦੇ ਨੇ ਵੀ ਇਹਨਾਂ ਨੂੰ ਕੁੱਟ ਲਓ, ਮਾਰ ਲਓ, ਇੱਜ਼ਤ ਨੂੰ ਹੱਥ ਪਾ ਲਓ, ਜਿਵੇਂ ਸਾਡੀ ਕੋਈ ਜ਼ਮੀਰ ਨਹੀਂ। ਧਨਾਢਾਂ ਦੀ, ਸਰਦਾਰਾਂ ਦੀ, ਆ ਬੇਜ਼ਮੀਨਾਂ ਦੀ ਵੀ ਹੋ ਸਕਦਾ ਜ਼ਮੀਰ ਨਾ ਹੋਵੇ। ਤੇ ਮਜ਼ਦੂਰ ਭਰਾਵੋ, ਦਲਿਤ ਸਮਾਜ ਦੇ ਮਿਹਨਤਕਸ਼ ਲੋਕੋ, ਤੁਹਾਡਾ ਲਾਲ ਝੰਡਾ ਜਦੋਂ ਮੈਦਾਨ 'ਚ ਆ ਗਿਆ, ਉਹ ਬੇਜ਼ਮੀਰੇ ਲੋਕਾਂ ਦੀ ਐਸੀ ਧੁਲਾਈ ਹੋਈ ਹੈ, ਐਸੀ ਧੁਲਾਈ ਹੋਈ ਹੈ, ਖੋਟ ਕੋਠੀਆਂ 'ਚ ਕਬੂਤਰ ਬੋਲਣ ਲਾਤੇ ਸੀ ਜਿਹੜੇ ਕੋਠੀਆਂ ਦੇ ਵਿੱਚ ਝੂਮਰ ਬੋਲਦੇ ਹੁੰਦੇ ਸੀ। ਹਮਲਾ ਰੱਲੇ ਦੇ ਵਿੱਚ ਵੀ ਦੋ ਬੰਦਿਆਂ ਨੂੰ ਸਬਕ ਸਿਖਾਉਣ ਦੇ ਵਕਤ ਨਹੀਂ, ਦੋ ਬੰਦਿਆਂ ਨੂੰ ਕੁੱਟਣ ਵਾਸਤੇ ਨਹੀਂ, ਭਰਾਵੋ, ਸਾਡੇ ਦਲਿਤ ਸਮਾਜ ਦੀ ਸੰਘੀ ਨੱਪਣ ਵਾਸਤੇ ਕੀਤਾ। ਮੈਨੂੰ ਪਿੰਡ ਦੇ ਲੋਕਾਂ ਨੇ ਜੋ ਜਾਣਕਾਰੀ ਦਿੱਤੀ ਕਿ ਜਦੋਂ ਉਹਨਾਂ ਨੇ ਲਲਕਾਰੇ ਮਾਰੇ ਕਿ ਰਮਦਾਸੀਓ, ਚਮਿਆਰੋ, ਅੱਜ ਤੁਹਾਨੂੰ ਸਬਕ ਸਿਖਾ ਕੇ ਜਾਵਾਂਗੇ। ਜੇ ਦੋ ਬੰਦਿਆਂ ਪਿੱਛੇ ਲੜਾਈ ਹੁੰਦੀ, ਫਿਰ ਸਮੁੱਚੇ ਸਮਾਜ ਨੂੰ ਸਬਕ ਸਿਖਾਉਣ ਦੀ ਗੱਲ ਨਾ ਹੁੰਦੀ। ਉਹਨਾਂ ਦਾ ਮਕਸਦ ਇੱਕੋ ਹੀ ਸੀ ਕਿ ਇਹ ਲੋਕ ਜਿਹੜੇ ਸਾਡੀਆਂ ਖੁਰਲੀਆਂ 'ਚ ਹੱਥ ਮਾਰ-ਮਾਰ ਪੈਦਾ ਹੋਏ ਨੇ, ਇਹ ਲੋਕ ਜਿਹੜੇ ਸਾਡੇ ਪਗਾਰਾਂ ਕਰਕੇ ਵੱਡੇ ਹੋਏ ਨੇ, ਅੱਜ ਇਹਨਾਂ ਦੇ ਕਾਕੇ ਸਾਡੀਆਂ ਗਲੀਆਂ 'ਚ ਧਮਕੀਆਂ ਦਿੰਦੇ ਨੇ। ਇਹਨਾਂ ਨੂੰ ਸਬਕ ਸਿਖਾਓ ਤਾਂ ਕਿ ਆਉਣ ਵਾਲੀ ਪੀੜ੍ਹੀ ਆਉਣ ਵਾਲੀ ਪੀੜ੍ਹੀ ਇਹਨਾਂ ਦੀ ਚਾਰ ਬਾਰੇ ਸੋਚੇ, ਚਾਰ ਵਾਰੀ ਸੋਚੇ ਤਕੜਿਆਂ ਦੇ ਖਿਲਾਫ ਬੋਲਣ ਲਈ। ਭਰਾਵੋ, ਇੱਕ ਬੰਦੇ ਤੇ ਨਹੀਂ, ਇਹ ਸਮੁੱਚੇ ਦਲਿਤ ਸਮਾਜ ਦੇ ਉੱਤੇ ਹਮਲਾ ਹੋਇਆ। ਓਏ ਭਰਾਵੋ, ਜਿੰਨੇ ਕੁ ਤੁਸੀਂ ਬੈਠੇ ਹੋ, ਚਾਹੇ ਰੱਲੇ ਵਾਲੇ ਹੋ, ਚਾਹੇ ਆਲੇ ਦੁਆਲੇ ਦੇ ਪਿੰਡ ਵਾਲੇ ਹੋ, ਆ ਜਿਹੜੇ ਛੇ ਮਹੀਨੇ ਪਹਿਲਾਂ, ਸੱਤ ਮਹੀਨੇ ਪਹਿਲਾਂ ਗਲਾਂ 'ਚ ਪਰਨੇ ਪਾ ਕੇ, ਕੋਈ ਤੱਕੜੀ ਦਾ ਪਰਨਾ, ਕੋਈ ਪੰਜੇ ਦਾ ਪਰਨਾ, ਕੋਈ ਝਾੜੂ ਦਾ ਪਰਨਾ, ਕਿ ਸਾਨੂੰ ਵੋਟਾਂ ਦੇ ਦਿਓ। ਕੋਈ ਕਹਿੰਦਾ ਸੀ ਔਰਤਾਂ ਨੂੰ ਹਜ਼ਾਰ ਰੁਪਇਆ ਮਹੀਨਾ ਦੇਵਾਂਗੇ, ਕੋਈ ਕਹਿੰਦਾ ਸੀ ਦੋ ਹਜ਼ਾਰ ਮਹੀਨਾ ਦੇਵਾਂਗੇ। ਅੱਜ ਜਦੋਂ ਸਾਡੇ ਦਲਿਤ ਸਮਾਜ ਦੀ ਔਰਤ ਪੇਂਡੂ ਧਨਾਢਾਂ ਦੇ ਜ਼ਬਰ ਦਾ ਸ਼ਿਕਾਰ ਹੋ ਕੇ ਕਤਲ ਹੋ ਜਾਂਦੀ ਏ, ਉਹ ਹਜ਼ਾਰ ਰੁਪਇਆ, ਦੋ ਹਜ਼ਾਰ ਰੁਪਇਆ ਦੇਣ ਵਾਲੇ ਉਹ ਸੱਥਰ ਤੇ ਵੀ ਆ ਕੇ ਨਹੀਂ ਬੈਠਦੇ ਸਾਡੇ ਤੇ।
ਇਹ ਚੈਲੰਜ ਹੈ ਸਾਡੇ ਦਲਿਤ ਸਮਾਜ ਨੂੰ, ਇਹ ਸਾਡੇ ਲਈ ਸਬਕ ਬਣਦਾ ਅੱਜ ਸਿੱਖਣ ਦਾ ਕਿ ਉਹ ਲੋਕ ਜਿਹੜੇ ਵੋਟਾਂ ਵੇਲੇ ਪਖੰਡ ਕਰਦੇ ਨੇ, ਸਾਡੇ ਸੱਥਰ ਤੇ ਵੀ ਨਹੀਂ ਆਏ। ਆ ਮੁੱਖ ਮੰਤਰੀ ਕਾਂਗਰਸ ਦਾ ਪਿਛਲਾ, ਮੈਂ ਨਹੀਂ ਕਹਿੰਦਾ ਕਿਉਂ ਗਿਆ, ਜਾਣਾ ਚਾਹੀਦਾ, ਹਰ ਇੱਕ ਦੇ ਸੁੱਖ ਦੇ ਵਿੱਚ, ਦੁੱਖ ਦੇ ਵਿੱਚ ਜਾਣਾ ਚਾਹੀਦਾ। ਜਿਹੜਾ ਸਾਡਾ ਭਾਈਚਾਰਾ ਰਮਦਾਸੀਆ, ਜਿਹੜੇ ਕਹਿੰਦੇ ਸੀ ਚੰਨੀ ਮੁੱਖ ਮੰਤਰੀ ਬਣ ਗਿਆ ਜੀ, ਇਹ ਤਾਂ ਸਾਡਾ ਰਮਦਾਸੀਆਂ ਦਾ। ਸਿੱਧੂ ਮੂਸੇ ਵਾਲੇ ਦੇ ਪਰਿਵਾਰ ਦੇ ਤਾਂ ਬੈਠ ਗਿਆ, ਰਾਤ ਕੱਟਣ ਵਗ ਗਿਆ। ਉਹ ਰੱਲੇ ਵਾਲਿਓ, ਤੁਹਾਡੇ ਕੋਈ ਆਇਆ ਰਾਤ ਕੱਟਣ ਵਾਸਤੇ? ਆਇਆ ਤੁਹਾਡੇ ਸੱਥਰ ਤੇ ਬੈਠਣ ਵਾਸਤੇ? ਇਹ ਜਮਾਤ ਦਾ ਮਾਮਲਾ, ਜਾਤ ਦਾ ਮਾਮਲਾ ਨਹੀਂ। ਚੋਲਾ ਚਮੇਰਾਂ ਦਾ ਹੋ ਸਕਦਾ, ਮਜ਼੍ਹਬੀਆਂ ਦਾ ਹੋ ਸਕਦਾ, ਵਾਲਮੀਕਾਂ ਦਾ ਹੋ ਸਕਦਾ, ਪਰ ਚੰਮ ਸਾਡਾ ਨਹੀਂ ਹੋਗਾ, ਦਿਮਾਗ ਸਾਡਾ ਨਹੀਂ ਹੈਗਾ, ਜਮਾਤ ਸਾਡੀ ਨਹੀਂ ਹੈਗੀ। ਲੁੱਟਣ ਵਾਸਤੇ ਬੇਸ਼ੱਕ ਉਹ ਚੋਲਾ ਸਾਡਾ ਪਾ ਲੈਣ। ਕਿਉਂ ਭਾਈ, ਕੋਈ ਅਕਾਲੀ, ਉਹਨਾਂ ਦਾ ਵੀ ਰਾਜ ਨਹੀਂ, ਕੋਈ ਕਾਂਗਰਸੀ, ਉਹਨਾਂ ਦਾ ਵੀ ਕੋਈ ਰਾਜ ਨਹੀਂ। ਬੀਜੇਪੀ ਵਾਲੇ ਜਿਹੜੇ ਪੰਜਾਬ ਦੇ ਵਿੱਚ ਸੱਤਾ ਹਾਸਲ ਕਰਨਾ ਚਾਹੁੰਦੇ ਨੇ, ਕੋਈ ਆਇਆ ਰੱਲੇ ਵਾਲੇ ਪਿੰਡ ਦੇ ਵਿੱਚ? ਮੈਂ ਰੱਲੇ ਵਾਲਿਆਂ ਨੂੰ ਪੁੱਛਣਾ ਚਾਹੁੰਦਾ, ਕੋਈ ਆਇਆ ਤੁਹਾਡੇ ਸੱਥਰ ਤੇ ਬੈਠਣ ਵਾਸਤੇ? ਜੇ ਨਹੀਂ ਆਇਆ ਤਾਂ ਹੱਥ ਐ ਕਰੋ, ਜੇ ਆਇਆ ਤਾਂ ਦੱਸੋ। ਇਹ ਤਸਵੀਰ ਹੈ ਜਿਉਂਦੀ ਜਾਗਦੀ। ਜੇ ਇਸ ਤਸਵੀਰ ਨੂੰ ਦੇਖ ਕੇ ਅਸੀਂ ਜਾਗਾਂਗੇ ਨਹੀਂ, ਫਿਰ ਭਰਾਵੋ ਮੁਰਦਿਆਂ ਦੀ ਸ਼੍ਰੇਣੀ 'ਚ ਜਾਵਾਂਗੇ, ਮੁਰਦਿਆਂ ਦੀ 'ਚ। ਤੇ ਜਿੰਨਾ ਚਿਰ ਅਸੀਂ ਮੁਰਦਿਆਂ ਦੀ ਸ਼੍ਰੇਣੀ 'ਚ ਖੜਾਂਗੇ, ਐਸੇ ਢੰਗ ਨਾਲ ਜਲੀਲ ਹੋਵਾਂਗੇ, ਐਸੇ ਢੰਗ ਨਾਲ ਰੁਲਾਂਗੇ। ਕਹਿੰਦੇ ਤਕੜੇ ਦੀ ਜੇ ਘੁੱਗੀ ਮਰ ਜੇ, ਉਹ ਸ਼ਹੀਦ ਹੋ ਜਾਂਦੀ ਏ। ਜੇ ਗਰੀਬ ਦਾ ਬੰਦਾ ਮਰ ਜੇ, ਉਹ ਕੁੱਤੇ ਬਿੱਲਿਆਂ ਦੇ ਸਮਾਨ ਹੋ ਜਾਂਦਾ। ਤਕੜੇ ਦਾ ਕੁੱਤਾ ਵੀ ਮਰ ਜੇ, ਲਾਲ ਲੀਲੀਆਂ ਬੱਤੀਆਂ ਵਾਲੇ ਢੇਰ ਲਾ ਦੇਣਗੇ। ਗਰੀਬ ਦਾ ਬੰਦਾ ਵੀ ਮਰ ਜੇ, ਗਰੀਬ ਦੇ ਸੱਥਰ ਤੇ ਵੀ ਕੋਈ ਤਕੜਾ ਬੈਠਣ ਨਹੀਂ ਆਉਂਦਾ। ਇਹ
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।